ਕਦੇ ਸੋਚਿਆ, ਜਦੋਂ ਦੁਨੀਆ ਤੁਹਾਡੇ ਖਿਲਾਫ ਹੋਵੇ, ਜਦੋਂ ਹਰ ਕੋਈ ਤੁਹਾਡੇ ਸੁਪਨਿਆਂ ਤੇ ਹੱਸਦਾ ਹੋਵੇ, ਜਦੋਂ ਹਰ ਰਾਹ ਤੇ ਤੁਹਾਡੇ ਖਿਲਾਫ ਕੰਮ ਕਰਨ ਵਾਲੇ ਲੋਕ ਖੜੇ ਹੋਣ, ਉਹ ਸਮਾਂ ਸਭ ਤੋਂ ਵੱਡੀ ਪਰਖ ਦਾ ਹੁੰਦਾ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਦੁਨੀਆ ਤੁਹਾਡੇ ਖਿਲਾਫ ਹੋਣ ਦੇ ਬਾਵਜੂਦ ਵੀ ਤੁਸੀਂ ਕਿਵੇਂ ਆਪਦੀ ਜ਼ਿੰਦਗੀ 'ਚ ਅੱਗੇ ਵਧ ਸਕਦੇ ਹੋ। ਪਰ ਇਹੀ ਟਾਈਮ ਹੈ ਜੋ ਤੁਹਾਨੂੰ ਸਭ ਤੋਂ ਮਜ਼ਬੂਤ ਬਣਾਉਂਦਾ ਹੈ। ਇਸ ਕਰਕੇ ਤੁਸੀਂ ਵੀ ਆਪਦੇ ਮਨ ਦਾ ਹੌਸਲਾ ਕਦੇ ਨਾ ਹਾਰਿਓ। ਸਭ ਤੋਂ ਪਹਿਲਾ ਸਵਾਲ ਹੈ ਕਿ ਕਿਉਂ ਲੋਕ ਤੁਹਾਡੇ ਖਿਲਾਫ ਹੋ ਜਾਂਦੇ ਆ? ਕਿਉਂਕਿ ਉਹ ਤੁਹਾਡੇ ਹੌਸਲੇ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਜਦੋਂ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਵਧੀਆ ਕੰਮ ਕਰਦੇ ਹੋ, ਤਾਂ ਉਹ ਤੁਹਾਨੂੰ ਰੋਕਣ ਵਾਸਤੇ ਆਪਦੀ ਤਾਕਤ ਦਾ ਇਸਤੇਮਾਲ ਕਰਦੇ ਆ। ਉਹ ਸਿਰਫ ਆਪਦਾ ਫਾਇਦਾ ਦੇਖਦੇ ਆ। ਕਈ ਵਾਰ ਲੋਕ ਵਿਰੁੱਧ ਨਹੀਂ ਹੁੰਦੇ, ਬਸ ਆਪਦੇ ਫਾਇਦੇ ਵਾਸਤੇ ਰੁਖਸਤੀ ਦਿਖਾਉਂਦੇ। ਇਸ ਲਈ ਇਹ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਵੀ ਦੁਨੀਆ ਤੁਹਾਡੇ ਖਿਲਾਫ ਹੋਵੇ, ਤਾਂ ਇਹ ਤੁਹਾਡੇ ਹੌਸਲੇ ਦਾ ਟੈਸਟ ਹੁੰਦਾ ਹੈ। ਜਦੋਂ ਕੋਈ ਵੀ ਬੰਦਾ ਤੁਹਾਡੇ ਖਿਲਾਫ ਹੋਵੇ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗਲਤ ਹੋ, ਇਹਦਾ ਮਤਲਬ ਇਹ ਹੈ ਕਿ ਤੁਸੀਂ ਵੱਖਰਾ ਸੋਚ ਰਹੇ ਹੋ। ਸੋਚੋ, ਜਦੋਂ ਗਲੈਲੀਓ ਨੇ ਕਿਹਾ ਸੀ ਕਿ ਧਰਤੀ ਸੂਰਜ ਦੇ ਆਸੇ-ਪਾਸੇ ਘੁੰਮਦੀ ਹੈ, ਤਾਂ ਸਾਰੇ ਉਹਦੇ ਖਿਲਾਫ ਹੋਏ, ਪਰ ਅੱਜ ਉਹਦੀ ਸੋਚ ਹੈ ਜਿਹੜੀ ਸਾਡੀ ਸਿੱਖਿਆ ਦਾ ਹਿੱਸਾ। ਜਦੋਂ ਤੁਸੀਂ ਵੱਡੀ ਸੋਚ ਰੱਖਦੇ ਹੋ, ਤਾਂ ਤੁਹਾਨੂੰ ਵੀ ਨਾਰਾਜ਼ਗੀ, ਹੰਕਾਰ ਤੇ ਲੋਕਾਂ ਦੀ ਤਨਕੀਦ ਦਾ ਸਾਹਮਣਾ ਕਰਨਾ ਪੈਂਦਾ। ਯਾਦ ਰੱਖਿਓ, ਜਿਹੜਾ ਸਬਰ ਰੱਖਦਾ ਐਂਡ ਤੱਕ ਉਹੀ ਰੁਕ ਸਕਦਾ। ਹੁਣ ਗੱਲ ਕਰੀਏ, ਜਦੋਂ ਦੁਨੀਆ ਤੁਹਾਡੇ ਖਿਲਾਫ ਹੋਏ ਤਾਂ ਤੁਸੀਂ ਕੀ ਕਰ ਸਕਦੇ ਹੋ? ਨੰਬਰ 1, ਆਪਦੇ ਆਪ ਤੇ ਵਿਸ਼ਵਾਸ ਰੱਖੋ। ਜਿਹੜੇ ਲੋਕ ਤੁਹਾਡੇ ਖਿਲਾਫ ਆ, ਉਹ ਤੁਹਾਡੇ ਅੰਦਰ ਦੀ ਤਾਕਤ ਨੂੰ ਨਹੀਂ ਦੇਖ ਸਕਦੇ। ਇਸ ਕਰਕੇ ਲੋਕਾਂ ਦੀ ਨੈਗੇਟਿਵਿਟੀ ਨੂੰ ਆਪਦੀ ਤਾਕਤ ਬਣਾਓ। ਨੰਬਰ 2, ਹਰ ਇੱਕ ਟੁੱਟਣ ਵਾਲੀ ਚੀਜ਼ ਤੋਂ ਸਿੱਖੋ। ਜਿਹੜੇ ਰਿਸ਼ਤੇ, ਹਾਲਾਤ ਜਾਂ ਮੌਕੇ ਤੁਸੀਂ ਗਵਾ ਚੁੱਕੇ ਹੋ, ਉਹ ਤੁਹਾਨੂੰ ਅੱਗੇ ਵਧਣ ਦਾ ਰਸਤਾ ਦਿਖਾਉਂਦੇ ਨੇ। ਨੰਬਰ 3, ਆਪਣੇ ਸੁਪਨਿਆਂ ਲਈ ਅਡਿੱਗ ਰਹੋ। ਜਦੋਂ ਦੁਨੀਆ ਖਿਲਾਫ ਹੋਵੇ ਤਾਂ ਦੁੱਗਣੇ ਹੌਸਲੇ ਨਾਲ ਅੱਗੇ ਵਧੋ ਤੇ ਕਦੇ ਵੀ ਬਾਅਦ ਚੋਂ ਪਿੱਛੇ ਨਾ ਦੇਖੋ। ਨੰਬਰ 4, ਸਹੀ ਲੋਕਾਂ ਨੂੰ ਆਪਦੇ ਨੇੜੇ ਰੱਖੋ। ਜਿਹੜੇ ਲੋਕ ਤੁਹਾਡੇ ਹੌਸਲੇ ਨੂੰ ਕਮਜ਼ੋਰ ਕਰਦੇ ਆ, ਉਹਨਾਂ ਨੂੰ ਆਪਦੀ ਜ਼ਿੰਦਗੀ ਚੋਂ ਕੱਢ ਦਿਓ ਤੇ ਸਿਰਫ ਉਹਨਾਂ ਲੋਕਾਂ ਨੂੰ ਆਪਦੇ ਨੇੜੇ ਰੱਖੋ ਜਿਹੜੇ ਵਾਕਈ ਤੁਹਾਡੇ ਨਾਲ ਸੱਚੇ ਨੇ। ਜਦੋਂ ਲੋਕ ਤੁਹਾਡੇ ਖਿਲਾਫ ਹੋਣ ਤਾਂ ਸਮਝ ਲਓ ਕਿ ਤੁਸੀਂ ਸਹੀ ਰਾਹ ਤੇ ਹੋ। ਬਸ ਸਬਰ, ਮਿਹਨਤ ਤੇ ਧਰਮ ਨਾਲ ਅੱਗੇ ਵਧਦੇ ਜਾਓ। ਜਦੋਂ ਦੁਨੀਆ ਖਿਲਾਫ ਹੋਵੇ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹਾਰ ਗਏ, ਇਹਦਾ ਮਤਲਬ ਇਹ ਹੈ ਕਿ ਤੁਹਾਡੇ ਸਬਰ ਦੀ ਪ੍ਰੀਖਿਆ ਹੋ ਰਹੀ ਹੈ। ਜੇ ਤੁਸੀਂ ਇਹ ਸਫ਼ਰ ਜਿੱਤ ਗਏ ਤਾਂ ਇੱਕ ਦਿਨ ਦੁਨੀਆ ਤੁਹਾਡੇ ਖਿਲਾਫ ਨਹੀਂ, ਤੁਹਾਡੇ ਨਾਲ ਹੋਊਗੀ।